ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸਟਾਲ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਪਹਿਲਾਂ ਸਟਾਲ ਵਾਲੇ ਸੂਟਾਂ ਦੀ ਵੈਰਾਈਟੀ ਖਤਮ ਹੋ ਗਈ ਸੀਗੀ, ਹੁਣ ਬਹੁਤ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਨਵਾਂ ਮਾਲ ਪਹੁੰਚ ਚੁੱਕਿਆ ਹੈਗਾ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। 31 ਜਨਵਰੀ ਤੱਕ ਸਪੈਸ਼ਲ ਸੇਲ ਮੇਲਾ ਚੱਲ ਰਿਹਾ ਜੀ ਇਹ। 10,000 ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ। ਸਟਾਲ ਵਾਲਾ ਪਸ਼ਮੀਨੇ ਦਾ ਸੂਟ, ਕੁਆਲਿਟੀ ਦੇਖੋ ਜੀ ਕੱਪੜੇ ਦੀ, ਪੂਰਾ ਵਧੀਆ ਕੁਆਲਿਟੀ ਦੇ ਉੱਤੇ ਇਹ ਪਸ਼ਮੀਨੇ ਦਾ ਸੂਟ ਹੈਗਾ। ਪਸ਼ਮੀਨੇ ਦੀ ਸਲਵਾਰ ਇਹਦੇ ਨਾਲ, ਨਾਲ ਸ਼ਾਲ ਹੈਗਾ। ਛੋਟਾ ਜਿਹਾ ਸਟਾਲ ਜਾਨੀ ਵਾਹਵਾ ਵੱਡਾ ਸਾਰਾ ਸ਼ਾਲ ਆ ਜੀ ਵਧੀਆ। ਇਹਦੇ ਵਿੱਚ ਮਾਰਕੀਟ ਦੇ ਵਿੱਚ ਵਿਕੇ 850 ਦਾ, ਵਿਕੇ 900 ਦਾ, ਸਾਡਾ ਰੇਟ ਹੈ 550 ਰੁਪਈਆ ਜੀ ਇਹ। 550 ਰੁਪਏ ਦੇ ਵਿੱਚ ਸੇਲ ਮੇਲੇ ਦੇ ਉੱਤੇ ਪਸ਼ਮੀਨੇ ਦਾ ਸ਼ਾਲ ਵਾਲਾ ਸੂਟ। ਪਹਿਲਾਂ ਵੀ ਬਹੁਤ ਰੰਗਾਂ 'ਚ ਮਾਲ ਆਇਆ ਇਸ ਦੇ ਵਿੱਚ ਜੀ, ਸਾਰਾ ਨਵੇਂ ਦੁਬਾਰੇ ਮਾਲ ਆ ਗਿਆ ਇਹਦੇ ਵਿੱਚ। ਪਹਿਲਾਂ ਰੰਗ ਖਤਮ ਹੋ ਗਏ ਸੀਗੇ ਸਾਰੇ। ਬਿਲਕੁਲ ਸਰਦੀ ਵਾਲੀ ਕੁਆਲਿਟੀ ਹੈ ਜੀ, ਪੂਰੀ ਵਧੀਆ ਕੁਆਲਿਟੀ ਹੈਗੀ ਇਹ। ਆਹ ਦੇਖੋ ਰੰਗ ਤੇ ਡਿਜ਼ਾਈਨ, ਬਹੁਤ ਮਾਲ ਪਹੁੰਚ ਚੁੱਕਾ ਇਹਦੇ ਵਿੱਚ। 550 ਰੁਪਏ ਦੇ ਵਿੱਚ ਸੇਲ ਮੇਲੇ ਦੇ ਉੱਤੇ ਮੈਚਿੰਗ ਸ਼ਾਲ ਵਾਲਾ ਸੂਟ ਹੈ ਜੀ। ਸਿਰਫ 550 ਰੁਪਏ ਦਾ ਰੇਟ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਚੱਲ ਰਿਹਾ ਹੈਗਾ ਇਹਦਾ ਰੇਟ। ਡਿਜ਼ਾਈਨਿੰਗ ਬਿਲਕੁਲ ਨਵੇਂ ਨਵੇਂ ਡਿਜ਼ਾਈਨਾਂ 'ਚ ਮਾਲ ਆ ਗਿਆ ਇਹਦੇ ਵਿੱਚ। ਪਹਿਲਾਂ ਡਿਜ਼ਾਈਨ ਇਹਦੇ 'ਚ ਖਤਮ ਹੋ ਗਏ ਸੀਗੇ ਸਾਰੇ, ਨਵੇਂ ਦੁਬਾਰੇ ਡਿਜ਼ਾਈਨਾਂ 'ਚ ਮਾਲ ਆ ਗਿਆ ਇਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਵਧੀਆ ਆਇਆ ਹੋਇਆ ਇਹਦੇ ਵਿੱਚ ਦੇਖੋ। ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈ ਜੀ। ਚਾਹੇ ਇੱਕ ਨਾਲ ਦੇ 10-10, 20-20 ਸੂਟ, 50-50 ਸੂਟ ਲੈ ਸਕਦੇ ਹੋ ਜੀ Bhraava Di Hatti ਦੇ ਉੱਤੇ ਜੀ। ਭਾਰੀ ਸੇਲ ਮੇਲੇ ਦੇ ਉੱਤੇ ਜੀ ਬਹੁਤ ਜ਼ਿਆਦਾ ਮਾਲ ਕੁਆਂਟੀਟੀ 'ਚ ਆਉਣ ਕਰਕੇ ਰੇਟ ਇਹਦਾ 550 ਰੁਪਏ ਕਰਤਾ ਜੀ। ਮਿੱਲਾਂ ਤੋਂ ਜਿਵੇਂ ਮਾਲ ਇਕੱਠਾ ਚੱਕਿਆ ਸੀਗਾ, 550 ਰੁਪਏ ਰੇਟ ਦੇ ਵਿੱਚ ਕਰਤਾ ਜੀ Bhraava Di Hatti ਦੇ ਉੱਤੇ ਜੀ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਡਿਜ਼ਾਈਨਿੰਗ ਤਾਂ ਇੱਕ ਤੋਂ ਇੱਕ ਹੀ ਵਧੀਆ ਆਇਆ ਹੋਇਆ ਜੀ ਇਹਦੇ ਵਿੱਚ ਸਾਰਾ। ਪੂਰਾ ਵਧੀਆ ਸਰਦੀ ਵਾਲੀ ਕੁਆਲਿਟੀ ਦੇ ਉੱਤੇ ਭਾਰੀ ਪਸ਼ਮੀਨੇ ਦੀ ਸਲਵਾਰ ਹੈ ਜੀ ਨਾਲ। ਰੇਟ ਸਿਰਫ 550 ਰੁਪਈਆ। 550 ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਵੇਚਣ ਵਾਸਤੇ ਲੈਣਾ ਹੋਵੇ ਤਾਂ ਸਾਡੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦਾ ਜੀ। ਬਹੁਤ ਹੀ ਫਾਇਦੇ ਦੇ ਨਾਲ ਵਧੀਆ ਕੁਆਲਿਟੀ ਦੇ ਵਿੱਚ ਕੱਪੜਾ Bhraava Di Hatti ਦੇ ਉੱਤੇ ਲੈ ਸਕਦਾ ਜੀ।
ਆ ਦੇਖੋ ਜੀ, ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਮਾਲ ਹੈ ਜੀ। 550 ਰੁਪਏ ਦੇ ਵਿੱਚ ਸ਼ਾਲ ਦੇ ਨਾਲ ਫੈਂਸੀ ਸੂਟ ਹੈ। ਨਾਲੇ ਤਾਂ ਜਿਵੇਂ ਆਪਾਂ ਕਹਿੰਦੇ ਸਰਦੀ ਵਿੱਚ ਆਉਣ ਜਾਣ ਵਾਸਤੇ ਚਾਹੀਦਾ ਹੈਗਾ, ਸਰਦੀ ਵਾਲੀ ਕੁਆਲਿਟੀ ਹੈਗੀ, ਪੂਰਾ ਵਧੀਆ ਪਸ਼ਮੀਨੇ ਦਾ ਸੂਟ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ। ਦੇਖੋ, ਡਿਜ਼ਾਈਨ ਤਾਂ ਇੱਕ ਤੋਂ ਇੱਕ ਵਧੀਆ ਜੀ ਸਾਰੇ ਦੇ ਵਿੱਚ, ਫੈਂਸੀ ਡਿਜ਼ਾਈਨਾਂ ਦੇ ਵਿੱਚ, ਫੈਂਸੀ ਕਲਰਾਂ ਦੇ ਵਿੱਚ 550 ਰੁਪਏ ਦੇ ਵਿੱਚ ਜੀ ਸ਼ਾਲ ਵਾਲਾ ਸੂਟ। ਸ਼ਾਲ ਵਾਲਾ ਸੂਟ 550 ਰੁਪਏ ਚ ਕਰਤਾ ਜੀ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ। Bhraava Di Hatti, ਨੇੜੇ ਦਰਸ਼ਨ ਡੇਅਰੀ, ਮੌੜ ਮੰਡੀ।